ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਨੋਟ ਕਰ ਲਿਓ। Pashu Mandi Jagraon, Jagraon ਪਸ਼ੂ ਮੰਡੀ ਪਹੁੰਚੇ ਸੀ ਸੱਜਣੋ। ਪੰਜਾਬ ਦੀ ਮੰਡੀ ਆ, ਹਰ ਮਹੀਨੇ ਦੀ ਤੇਈ ਤਰੀਕ ਨੂੰ ਮਹੀਨੇ ਦੇ ਵਿੱਚ ਇਹ ਸੱਜਣੋ ਇੱਕੋ ਵਾਰ ਹੀ ਲੱਗਦੀ ਆ, ਨੋਟ ਕਰ ਲਿਓ। ਚੰਗਾ ਗਾਹਕ ਜਿਹੜਾ ਇਸ ਮੰਡੀ ਤੇ ਆਉਂਦਾ ਸੱਜਣੋ, ਪਸ਼ੂ ਵੀ ਟੌਪ ਟੌਪ ਦੇ ਆਉਂਦੇ ਆ। ਮੈਂ ਜੇ ਚੰਗੀ ਖਰੀਦਣੀ ਆ ਤਾਂ ਇਹ ਮੰਡੀ ਤੇ ਗੇੜਾ ਕੱਢ ਲਿਓ, ਚੰਗੀ ਮੈਂਹ ਆਉਂਦੀ ਆ, ਗਾਂ ਵੀ ਇੱਕ ਤੋਂ ਇੱਕ ਆਉਂਦੀ ਆ। ਜਗਰਾਵਾਂ ਪਸ਼ੂ ਮੰਡੀ ਆ ਸੱਜਣੋ, ਨੋਟ ਫੇਰ ਕਰ ਲਓ, ਹਰ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਆ। ਆ ਮੈਂਹ ਦਾ ਸੌਦਾ ਹੋ ਗਿਆ, ਨਹੀਂ ਪਤਾ ਕਿੰਨੇ ਦਾ ਹੋਇਆ, ਕੀ ਹਿਸਾਬ ਕਿਤਾਬ ਆ। ਬਾਕੀ ਅੱਗੇ ਕੋਈ ਟੌਪ ਦੇ ਨਗੀਨੇ ਤੁਹਾਨੂੰ ਵਿਖਾਉਂਦੇ ਰਵਾਂਗੇ। ਚੈੱਕ ਕਰ ਲਓ, ਪਾਸ ਹੋਣ ਦੀ ਮੈਂਹ ਕਰ ਲਓ ਚੈੱਕ। ਸੱਜਣੋ, ਸਟਾਰਟਿੰਗ ਦੇ ਵਿੱਚ ਨਾ ਪਹਿਲੀ ਮੈਂਹ ਜਿਹੜੀ ਤੁਹਾਨੂੰ ਵਿਖਾਉਣ ਲੱਗੇ ਆ, ਭਾਗ ਵੀ ਪਹਿਲਾ ਤੇ ਮੈਂਹ ਵੀ ਪਹਿਲੀ। ਯਾਰ ਮੇਰਾ ਮੰਨਣਾ ਕਿ ਮੈਂ ਆਪਦੇ ਤਜਰਬੇ ਦੇ ਹਿਸਾਬ ਨਾਲ ਐਡਾ ਕੱਦ ਪਹਿਲੀ ਵਾਰੀ ਵੇਖਿਆ, ਜੇ ਕਹਿ ਦਈਏ ਨਾ ਬੋਤੇ ਜਿੱਡੀ ਆ ਤੇ ਕੋਈ ਦੋ ਰਿਆਂ ਨਹੀਂ ਸੱਜਣੋ, ਸੂਣ ਵਾਲੀ ਆ। ਤੋਰੀ ਮਾੜੀ ਜੀ ਵੀਰੇ, ਵੇਖੋ ਸੱਜਣੋ। ਬਾਕੀ ਕੀ ਹਿਸਾਬ ਕਿਤਾਬ ਇਹਦਾ ਦੁੱਧ ਦੁੱਧ ਦਾ ਇਹਦੇ ਮਾਲਕ ਨੂੰ ਪਤਾ, ਪਰ ਮੈਂ ਕੱਦ ਵੇਖ ਕੇ ਕੈਮਰਾ ਇਹਦੇ ਤੇ ਔਨ ਕਰਤਾ ਵੀ ਯਾਰ ਮੋੜ ਲਿਆ ਵੀ ਐਡਾ ਕੱਦ ਨਹੀਂ ਸੱਜਣੋ। ਮੇਰੇ ਹਿਸਾਬ ਨਾਲ ਸਾਰੀ ਮੰਡੀ ਦੇ ਵਿੱਚੋਂ ਵੱਡੀ ਮੱਝ ਹੋ ਸਕਦੀ ਆ, ਕੋਈ ਦੋ ਰਹਿ। ਵੀਰ ਦਾ ਕਿਹੜਾ ਨਗਰ ਆ?
ਹਾਂਜੀ,
ਪਿੰਡ ਕਿਹੜਾ ਵੀਰ ਦਾ?
ਭਿੰਡਰ ਕਲਾਂ, ਹਾਂਜੀ।
ਮੋਗਾ ਜ਼ਿਲ੍ਹਾ। ਤੇ ਮੋਬਾਈਲ ਨੰਬਰ ਕੀ ਹੈ ਵੀਰੇ?
ਅਠੱਤਰ ਇੱਕ ਉਣੰਜਾ ਜੀ, ਚੁਰੰਜਾ ਦੋ ਪੰਤਾਲੀ।
ਹਾਂ, ਇੱਕ ਵਾਰੀ ਹੋਰ ਕਰੀ ਰਿਪੀਟ।
ਅਠੱਤਰ ਇੱਕ ਉਣੰਜਾ ਜੀ, ਚੁਰੰਜਾ ਦੋ ਪੰਤਾਲੀ।
ਇਹ ਮੈਂਹ ਤੇਰੇ ਘਰ ਦੀ ਕਿ ਵਪਾਰ ਲੈਣ ਦੀ ਆ?
ਨਹੀਂ, ਵਪਾਰ ਲੈਣ ਦੀ ਹੈ ਜੀ।
ਕਿਹੜਾ ਸੂਆ ਵੀਰੇ?
ਇਹ ਹੋਊਗਾ ਜੀ ਚੌਥਾ।
ਚੌਥਾ ਸੂਆ। ਕਿੰਨਾ ਕੁ ਦੁੱਧ ਪਾਉਂਦੀ ਵੀਰੇ ਇਹ?
ਦੁੱਧ ਵੀਹ ਕਿਲੋ ਆਰਾਮ ਨਾਲ ਦੇ ਦਿੰਦੀ, ਨਾਰਮਲ ਨਾਰਮਲ ਸੇਵਾ ਤੇ।
ਵੀਹ ਕਿਲੋ। ਤੇ ਵੀਰੇ ਹੁਣ ਦਿਨ ਕਿੰਨੇ ਲੈਂਦੀ ਇਹ?
ਹੁਣ ਪੰਦਰਾਂ ਦਿਨ ਲੈ ਜੂ।
ਇਹ ਪਰਲੇ ਥਣ ਜੋੜਦੀ ਨੇੜੇ ਆ ਹਨਾ, ਜਮਾਂਦਰੂ ਹੀ ਐ ਸੱਜਣੋ।
ਇਹ ਆਈ ਆ ਜੀ ਹੁਣ ਤੇ ਜਮਾਂਦਰੀ।
ਐਡੀ ਮੈਂਹ ਯਾਰ ਵੀਹ ਕਿਲੋ ਦੇ ਵੀ ਸਕਦੀ, ਕੋਈ ਦੋ ਰਿਆਂ ਨਹੀਂ। ਤੇ ਰੇਟ ਇਹਦਾ, ਰੇਟ ਕੀ ਰੱਖੀਏ ਇਹਦਾ?
ਰੇਟ ਦਾ ਦੋ ਦਸ ਆ ਜੀ।
ਦੋ ਲੱਖ ਦਸ ਹਜ਼ਾਰ। ਤੇ ਤੂੰ ਫਿਰ ਨਾਲ ਹੀ ਰੇਟ ਜ਼ਿਆਦੇ ਨਹੀਂ ਬਈ ਯਾਰ। ਕਿੰਨੇ ਦੀ ਛੱਡਾਂਗੇ ਵੀਰੇ? ਯਾਰ ਹੈ ਵੀਰ, ਛੱਡਾਂਗੇ ਕਿੰਨੇ ਦੀ?
ਲਾਸਟ ਇੱਕ ਅੱਸੀ।
ਇੱਕ ਅੱਸੀ ਦੀ। ਤੇ ਇਹ ਸਾਈਡ ਜੀ ਕਿਵੇਂ ਚੱਕੀ ਫਿਰਦੀ ਆ?
ਇਹ ਆਈ ਆ ਜੀ ਪਹਿਲਾਂ ਤੋਂ ਜਮਾਂਦਰੀ।
ਠੀਕ ਆ। ਲਓ ਵੀ ਸੱਜਣੋ, ਆ ਦੋ ਨੰਬਰ ਤੇ ਜਿਹੜੀ ਮੱਝ ਵਿਖਾਉਣ ਲੱਗੇ ਆ ਨਾ ਤੁਹਾਨੂੰ, ਯਾਰ ਕੀ ਕਹਿਣੇ ਆ, ਹੈ ਵੀ ਮੀਣੀ ਤੇ ਲੇਵਾ ਭਾਂਡਾ ਵੀ ਨਾ
ਤੋੜ ਦੇ ਬਸ, ਤੋੜ ਦੇ।
ਉਹ ਬੱਲੇ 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 ਬੱਲੇ, ਕਹਿ ਦਈਏ ਨਾ ਕੋਈ ਦੋ ਰਿਆਂ ਨਹੀਂ। ਉਹ ਸੱਜਣੋ ਵੇਖੋ, ਕਿਆ ਬਾਤ ਆ, ਬੜੀ ਕੁਦਰਤ ਨੇ ਹੀਰਾ ਬਣਾਇਆ ਸੱਜਣੋ। ਟੌਪ ਦੀ ਮੈਂ ਵਿਖਾ ਰਿਹਾ ਤੁਹਾਨੂੰ, ਵਾਕਈ ਹੀਰਾ ਨਾ। ਲੈ ਚੱਲ, ਕੋਈ ਸ਼ੱਕ ਨਹੀਂ। ਨਹੀਂ ਠੀਕ ਆ। ਦੁੱਧ ਦੁੱਧ ਤਾਂ ਤੈਨੂੰ ਮੈਂ ਆ ਕੇ ਪੁੱਛਦਾ ਵੀ ਕਿੰਨਾ ਇਹਦੇ ਕੋਲੇ, ਪਹਿਲਾਂ ਆਪਾਂ ਚੈੱਕ ਕਰ ਲਈਏ ਇਹਨੂੰ।
ਦੇ
ਵਾਕਿਆ ਹੀ ਆ। ਲੈ ਚੱਲ ਵੀਰੇ ਉੱਥੇ ਕਰਾ ਕਰ ਨੇੜੇ,
ਲੈ ਕੇ ਮੋੜ ਕੇ ਲਿਆ ਸਮਾਨ।
ਬੰਨ ਕੇ ਰਹਿ ਨੂੰ ਉੱਥੇ। ਸਿੰਘ ਹਿਲਦੇ ਬਾਈ।
ਹੈਲਦੇ।
ਲਓ ਵੀ ਸੱਜਣੋ, ਕਿਸੇ ਪਾਸਿਓਂ ਕੋਈ ਹੱਥ ਧਰਾ ਨਹੀਂ ਓਏ।
ਉਹ ਦੂਜਾ ਸੂਆ ਵਾ, ਚੌਦਾਂ ਤਰੀਕ ਦੀ ਸੂਈ ਵੀ ਆ, ਦੁੱਧ ਦਊਗੀ ਵੀਹ ਕਿਲੋ।
ਕਿਆ ਬਾਤ ਆ। ਚੌਦਾਂ ਤਰੀਕ ਦੀ ਸੂਈ ਆ ਤੇ ਅੱਜ ਤੇਈ ਤਰੀਕ ਹੋ ਗਈ।
ਹਾਂ, ਤੇ ਹੁਣ ਪੰਦਰਾਂ ਕਿਲੋ ਬੌਲੀ ਆ ਤਿਆਰ, ਸੂਆ ਦੂਜਾ, ਮਗਰ ਕੱਟੀ ਆ।
ਪੰਦਰਾਂ ਕਿਲੋ। ਸੂਆ ਕਿਹੜਾ, ਏਰੀਆ ਕਿਹੜਾ ਆਪਣਾ ਭਰਾ ਦਾ?
ਏਰੀਆ ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਮਾਲ ਹਰਿਆਣੇ ਦਾ ਸਾਰਾ, ਹਾਂਸੀ ਦਾ, ਸਾਰ ਦਾ।
ਮਾਲ ਜਿਹੜਾ ਆਪਣੇ ਕੋਲੇ ਇਸ ਵੇਲੇ ਹਾਜ਼ਰ ਹਰਿਆਣੇ ਦਾ।
ਹਾਂ, ਸਾਰਾ ਹਰਿਆਣੇ ਦਾ ਮਾਲ ਆ। ਆਪਣੇ ਬਾਈ ਦੇ ਬਰਾੜ ਡੇਅਰੀ ਫਾਰਮ ਤੇ ਚੜ੍ਹਦੀ ਆ ਵੀਡੀਓ, ਡੇਲੀ ਦੂਜੇ ਤੀਜੇ ਦਿਨ ਪੈਂਦੀ ਪੈਂਦੀ ਆ ਪੱਕੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਵੀਰੇ ਆਪਣਾ ਨੰਬਰ
ਮੇਰਾ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ ਇੱਕ ਨੰਬਰ ਹੋਰ ਆ ਨੰਬਰ, WhatsApp number ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਇੱਕ ਵਾਰੀ ਹੋਰ, ਇੱਕ ਵਾਰੀ ਰਿਪੀਟ। ਇਹਦਾ ਰੇਟ ਸ਼ਾਹ ਜੀ ਕੀ ਰੱਖਾਂਗੇ ਆਪਾਂ?
ਰੇਟ ਵੀਰੇ ਆ ਦੋ ਤੀਹ ਦੀ ਜੈਸ ਨੋ ਹੀ ਆ,
ਦੋ ਲੱਖ ਦੀ ਯਸ ਨੂੰ, ਦੋ ਤੀਹ ਦੀ।
ਤੀਹ ਦੀ, ਤੀਹ ਦੀ। ਹਾਂ, ਤੇ ਇੱਕ ਆਹ ਕੱਟੀ ਆ ਮੀਣੀ, ਇਹ ਵੀ ਤੋਰੀ ਓਏ।
ਕੱਢੀ ਪੋਤਾ ਵੀ। ਲਓ ਵੀ ਸੱਜਣੋ, ਜੇ ਮੀਣੀਆਂ ਲੱਭਦੇ ਫਿਰਦੇ ਸੀ ਨਾ, ਬਾਈ ਦੇ ਕੋਲੇ ਗੇੜਾ ਮਾਰ ਲਿਓ।
ਇੱਕ ਦੇ ਮਗਰ ਕੱਟੀ ਆ ਤੇ ਇੱਕ ਦੇ ਮਗਰ ਕੱਟਾ। ਆਹ ਦਊਗੀ ਅਠਾਰਾਂ ਤੇ ਆਹ ਦਊਗੀ ਵੀਹ।
ਜਿਹੜੀ ਆਪਾਂ ਚਲਾ ਕੇ ਵਿਖਾ,
ਕੱਟੀ ਵਾਲੀ ਕੱਟੀ ਆ, ਕੱਟੀ
ਇਹਦੇ ਮਗਰ ਕੱਟੀ ਆ ਕਿ ਕੱਟਾ? ਲਓ ਵੀ ਸੱਜਣੋ, ਇੱਕ ਨੰਬਰ ਤੇ ਜਿਹੜੀ ਵਿਖਾਈ ਆ ਨਾ, ਨੋਟ ਕਰ ਲਿਓ, ਉਹਦੇ ਮਗਰ ਕੱਟੀ ਆ। ਤੇ ਜਿਹੜੀ ਹੁਣ ਮੈਂ ਚੱਲਣ ਲੱਗੀ ਆ ਸੱਜਣੋ ਝੋਟੀ,
ਤੇ ਮਈਆਂ ਦਾ ਆਪਣੇ ਕੋਲੇ ਪੰਦਰਾਂ ਅਠਾਰਾਂ ਪਹਿਲਣ ਪਹਿ ਨਹੀਂ ਨਹੀਂ ਦੂਜਣ ਆ, ਚਾਰ ਦੰਦ ਆ, ਉਹ ਹੈ ਦੂਜੇ ਸੂਏ ਆ।
ਇਹ ਤਾਂ ਮੈਨੂੰ ਪਹਿਲਾਂ ਨਹੀਂ ਲੱਗਦੀ ਆ। ਦੂਜੇ ਕਿਆ
ਸਿੰਘ ਹਿਲਦੇ ਆ, ਦੁੱਧ ਦਊਗੀ ਝੋਟੀ ਇਹ ਵੀ ਸਤਾਰਾਂ ਅਠਾਰਾਂ, ਚੌਦਾਂ ਕਿਲੋ ਬੋਲੀ ਹੋਣਾ ਤਿਆਰ ਨੈਟ।
ਨਹੀਂ ਠੀਕ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਚੌਦਾਂ ਕਿਲੋ ਬੌਲੀ ਆ ਤੇ ਪੈਠ ਪੁੜਾ ਵੇਖੋ ਕੱਟੀ ਦਾ।
ਤੇ ਮਈਆਂ ਵੀ ਘਰੇ ਆਪਣੇ ਕੋਲੇ ਚੌਦਾਂ ਪੰਦਰਾਂ ਵੀਹ ਦੇ ਨੇੜੇ ਪੱਕੀਆਂ ਹੁੰਦੀਆਂ। ਕਿਹੜਾ ਵੀਰ ਭਰਾ ਆਉਣਾ ਚਾਹੁੰਦਾ ਕਦੋਂ ਮਰਜੀ ਆ ਜੇ।
ਹਾਂ ਕੋਈ ਗੱਲ ਨਹੀਂ, ਧੰਨਵਾਦ ਆ ਵੀਰੇ। ਠੀਕ ਆ ਭਰਾ, ਮਿਹਰਬਾਨੀ।
ਮਾਲ ਸਾਰਾ ਹਰਿਆਣੇ ਦਾ, ਉਹ ਪੰਜਾਬ ਦੀ ਮੈਂ ਉਹ ਪੰਜਾਬ ਦੀ ਦੱਸਾਂਗੇ, ਹਰਿਆਣੇ ਦੀ ਉਹ ਹਰਿਆਣੇ ਦੀ ਦੱਸ ਕੇ ਦਵਾਂਗੇ।
ਸਵਾਦ ਹੀ ਫੇਰ ਆ ਵੀਰੇ, ਕਮਾਈ ਕਰਨੀ ਆ ਪਰ ਸੱਚ ਤੇ।
ਮੈਂ ਕਿਹਾ ਵੀਰੇ ਉਹ ਬਾਈ ਬੈਠਾ ਵਾ, ਇੱਕ ਨੰਬਰ ਕੰਮ ਕਰਦੇ ਆ ਤੇ ਦੂਜਾ ਕੰਮ ਗਲਤ ਕਰਦੇ ਨਹੀਂ। ਇੱਕ ਆਹ ਕੱਟੀ ਆ, ਇਹਦੇ ਥੱਲੇ ਵੀ ਚੌਦਾਂ ਕਿਲੋ ਬੋਲੀ ਆ।
ਠੀਕ ਆ, ਠੀਕ। ਇਹ ਇਹ ਇਹਦਾ ਰੇਟ ਕੀ ਰੱਖਾਂਗੇ ਆਪਾਂ ਇਹ ਝੋਟੀ ਦਾ? ਇਹਦੀ ਕੰਪਲੀਟ ਦੋ ਲੱਖ, ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ ਹੋਊ?
ਆ ਦੋ ਪੰਜ ਦੀ, ਪੰਜ ਹਜ਼ਾਰ ਦੀ। ਖੁਸ਼ ਹੋ ਕੇ ਛੋੜ ਕਰਾਂਗੇ ਯਾਰ, ਜਿੰਨੇ ਜੋਗੇ ਹੋਏ।
ਜਿਹੜਾ ਭੈਣ ਭਰਾ ਫੋਨ ਲਾ ਕੇ ਆ ਗਿਆ ਵੀ ਆਸਕਰ ਤਾਂ ਬਾਈ ਰੁਪਈਏ ਲਾ ਕੇ ਹੀ ਆਉਂਦੀਆਂ।
ਹਾਂ ਪੱਕਾ। ਇਹ ਵੀ ਤੋਰੀ ਯਾਰ ਮਾਰੇ ਯਾਰ ਬਾਈ, ਬਾਹਲੀ ਕਮਾਈ ਤਾਂ ਨਹੀਂ ਨਾ, ਪੰਜ ਚਾਰ ਹਜ਼ਾਰ ਦਾ ਹੀ ਹੁੰਦਾ ਯਾਰ।
ਨਹੀਂ ਠੀਕ ਆ ਜੱਟਾ, ਮਾਲ ਤੇਰਾ ਬਹੁਤ ਚੰਗਾ।
ਤੇ ਯਾਰ ਮਾਰ ਚੰਗੇ ਲਿਆ ਲਿਆ ਦੇਣੇ ਪਰ ਆ ਦੋ ਪੰਜ ਦੀ ਦਵਾਂਗੇ।
ਹਾਂ, ਤੇ ਇੱਕ ਵੀਰ ਦੇ ਕੋਲੇ ਸੱਜਣੋ ਆ ਵੀ ਚੋ।
ਕੱਦ ਕਾਠ ਦੇਖ ਇਹਦਾ ਕਿੱਡਾ ਵਾ, ਕੱਟੀ ਇਹਦੇ ਮਗਰ ਆ, ਪਿਓਰ ਮੋਹਰਾ ਦੀ ਆ।
ਠੀਕ ਆ। ਇਹ ਇਹ ਸੂਆ ਦੂਜਾ ਹੀ।
ਦੂਜਾ ਦੂਜਾ ਚੌਦਾਂ ਕਿਲੋ ਬੋਲੀ ਤਿਆਰ ਆ।
ਕਿਆ ਬਾਤ ਆ, ਚੌਦਾਂ ਕਿਲੋ ਬੋਲੀ ਤਿਆਰ ਆ ਇਹਦੇ ਕੋਲੇ ਇੰਨੀ ਗਰਮੀ 'ਚ ਵੀ।
ਹਾਂ, ਮੈਂ ਕਹਿੰਦਾ ਯਾਰ ਚੋ ਕੇ ਲੈ ਕੇ ਜਾਵੇ ਯਾਰ ਕੋਈ, ਆਪਾਂ ਕੋਈ ਸਾਈ ਵੀ ਨਹੀਂ ਪਹਿਲਾਂ ਫੜਦੇ, ਅਗਲੇ ਨੂੰ ਕਹਿੰਦੇ ਮਈਆਂ ਤਸੱਲੀ ਕਰਕੇ ਚੋ।
ਨਹੀਂ ਠੀਕ ਆ, ਸਵਾਦ ਹੀ ਕੰਮ ਦਾ ਫੇਰ ਆ।
ਆਪਣਾ ਬੈਣ ਆਨਲਾਈਨ ਕੰਮ ਆ ਫੁੱਲ, ਮਈਆਂ ਆਨਲਾਈਨ ਵਿਕਦੀਆਂ, ਘਰੇ ਕੋਈ ਧਾਰ ਵੀ ਨਹੀਂ ਮਾਰਦਾ।
ਧੰਨਵਾਦ ਆ।
ਇਹ ਇਹਦਾ ਇਹਦਾ ਰੇਟ ਕੀ ਕਰਾਂਗੇ ਆਪਾਂ?
ਆਪਣੇ ਆਉਣਾ ਬਾਈ। ਹੁਣ ਵੀਰੇ ਉਹ ਬਾਈ ਵੀਡੀਓ ਪਾਉਂਦਾ ਪੰਦਰਾਂ ਪੰਦਰਾਂ ਹਜ਼ਾਰ ਆਪਣਾ ਤਿੰਨਾਂ ਦਿਨਾਂ ਚ ਮਈਆਂ ਦੇ ਕਮੈਂਟ ਆ।
ਹਾਂਜੀ, ਇਹਦਾ ਰੇਟ ਕੀ ਰਹੂਗਾ?
ਆ ਇੱਕ ਪਝੱਤਰ ਦੀ
ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਕੱਟਾ ਇਹਦੇ ਕੋਲੇ, ਇਹਦੇ ਵੀ ਮਗਰ ਸੱਜਣੋਂ ਕੱਟੀ ਆ।
ਕੱਟੀ ਕੱਟੀ
ਕਿਆ ਬਾਤ ਆ।
ਤੇ ਘਰੇ ਆ ਆਪਣੇ ਕੋਲੇ ਕਦੋਂ ਮਰਜੀ ਆ ਸਕਦਾ ਵਾ ਬਾਈ। ਇੱਕ ਆਪਣੇ ਕੋਲੇ ਤੋਕੜ ਭੰਨੀ ਮੈਂ ਹੁੰਦੀ, ਬਾਕੀ ਆਪਣੇ ਕੋਲੇ ਸਾਰੀਆਂ ਹੁੰਦੀਆਂ। ਮਾਲ ਸਾਰਾ ਹਰਿਆਣਾ।
ਝੋਟੀ ਦਾ ਵੀ ਜੱਟਾ ਚੰਗੀ ਬੰਨੀ ਬੈਠਾ।
ਇਹ ਵੀ ਝੋਟੀ ਚੰਗੀ ਆ, ਇਹ ਵੀ ਤੋਰਦੇ ਓਏ ਆ ਬੋਲੇ ਜਾ।
ਲਓ ਵੀ ਸੱਜਣ, ਇਹ ਅਜੇ ਜਮਾਂ ਹੀ ਗਿੱਲੀ।
ਹਾਂ, ਉੱਨੀ ਤਰੀਕ ਦੀ ਸੂਈ ਵੀ ਆ
ਅੱਛਾ, ਇਹਦੇ ਕੋਲੇ ਹੁਣ ਕਿੰਨੀਆਂ ਕੁ ਧਾਰਾਂ ਤੇ ਬੱਚਾ ਇਹਦੇ ਕੋਲੇ?
ਬਾਈ। ਬਾਰਾਂ ਤੇਰਾਂ ਕਿਲੋ ਬੋਲੀ ਆ, ਕੱਟੀ ਮਗਰ ਆ, ਛੇ ਦੰਦ ਆ ਇਹ ਵੀ।
ਕੱਟੀ ਮਗਰ ਤੇਰਾਂ ਕਿਲੋ ਬੌਲੀ। ਵੀ ਹੀਰਾ ਪਸ਼ੂ ਖਰੀਦਣਿਆ ਤਾਂ ਬਾਈ ਕੋਲੇ ਆ ਜੇ
ਮੈਂ ਕਹਿੰਦਾ ਯਾਰ ਮਈਆਂ ਹੋਣਗੀਆਂ, ਕੋਈ ਬਾਟ ਨਹੀਂ ਪੈਂਦੀ ਪਰ ਬੰਦੇ ਨੂੰ।
ਤੇ ਰੁਪਈਏ ਪਾ ਕੇ ਆਵੇ ਜੇਬ 'ਚ। ਪਰ
ਮੈਂ ਕਹਿੰਦਾ ਕਿੰਨੇ ਮੁੱਲ ਲਾਉਣਾ ਬਾਈ, ਸਵਾਦ ਨਸਲਾਂ ਤਿਆਰ ਕਰਨੀਆਂ, ਉਹ ਚੀਜ਼ਾਂ ਆ ਮੇਲਿਆਂ ਵਾਲੀਆਂ, ਕੋਈ ਗੱਲਾਂ ਵਾਲੀਆਂ ਨਹੀਂ ਆ।
ਕਮਾਲਾ ਸ਼ਾਹ ਵਾਕਿਆ ਹੀ ਬਾਈ ਕੋਈ ਸ਼ੱਕ ਨਹੀਂ।
ਭੈਣੀਆਂ ਤੇ ਕਹਿਤਾ ਹੋਰ ਤੇ ਨਿਕਲਣਾ ਕੁਛ ਐ। ਘਰੇ ਵੀ ਇਹ ਜਿਹਾ ਸਾਈਜ਼ ਹੀ ਹੋਊ। ਇਹ ਵੀ ਲੋਕਲ ਮੰਡੀ ਕਰਕੇ ਮਈਆਂ ਪਾ ਲਏ ਆ। ਇਹ ਜੀਆਂ ਦਾ ਆਪ ਤਿੰਨ ਤਿੰਨ ਲੱਖ ਦੀਆਂ ਅੱਗੇ ਲਈਆਂ ਬਾਈ।
ਦੋ ਲੱਖ ਤੇ ਚਾਲੀ ਹਜ਼ਾਰ।
ਤੇ ਜਗਾੜ ਇੰਨਾ ਹੀ ਘਰੇ ਆ, ਵੀਡੀਓ ਪਈਆਂ ਇਹਨਾਂ ਦੀਆਂ।
ਕਿਆ ਬਾਤ ਆ। ਵੀ ਐ ਨਹੀਂ ਹੈਗਾ ਵੀ ਇਹ ਅੱਜ ਖੜ ਚ ਹੋਰ ਆ ਤੇ ਕੱਲ ਨੂੰ ਹੋਰ ਆ।
ਤੇ ਮੈਂ ਕਿਹਾ ਬੰਨ ਆ ਇਹਨਾਂ ਨੇ ਕਰਨ ਵਾਲੀਆਂ ਨੇ।
ਖਾ ਪੀ ਕੇ। ਨੰਬਰ ਇੱਕ ਵਾਰੀ ਕਰੀ ਰਿਪੀਟ।
ਬਾਹਠ ਅੱਠ ਸੌ ਇਕੱਤੀ ਚੁਰੰਜਾ ਸੱਤ ਪਝੱਤਰ
ਬਾਹਠ ਅੱਠ ਸੌ ਇਕੱਤੀ ਚੁਰੰਜਾ ਸੱਤ ਪਝੱਤਰ।
ਸੱਤ ਪਝੱਤਰ। ਇੱਕ WhatsApp ਵਾਲਾ ਨੰਬਰ ਆ ਮੇਰਾ ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਹਾਂਜੀ
ਇਹ ਤੇ WhatsApp number ਚੱਲਦਾ ਮੇਰਾ ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਠੀਕ ਹੈ, ਇੱਕ ਵਾਰੀ ਹੋਰ ਕਰ WhatsApp ਵਾਲਾ ਇੱਕ ਵਾਰੀ ਰਿਪੀਟ ਕਰ।
ਕਿਹੜੇ ਵੀਰ ਭਰਾ ਆਉਣਾ ਚਾਹੁੰਦਾ ਫੋਨ ਲਾ ਕੇ ਕਦੋਂ ਮਰਜ਼ੀ ਆ ਸਕਦਾ।
ਧੰਨਵਾਦ ਆ ਵੀਰੇ।
ਠੀਕ ਹੈ ਵੀਰੇ, thank you ਵੀਰੇ। ਆ ਜਾਓ ਠੰਡਾ।
ਓਕੇ ਭਰਾ। ਲਓ ਵੀ ਸੱਜਣੋ, ਟੌਪ ਦੇ ਪਸ਼ੂ ਸੀ ਭਰਾ ਦੇ ਕੋਲੇ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ। ਲਓ ਵੀ ਸੱਜਣੋ, ਪਹਿਲਾਂ ਤੁਹਾਨੂੰ ਹਰਿਆਣੇ ਦੀਆਂ ਟੌਪ ਦੀਆਂ ਮੱਝਾਂ ਵਿਖਾਈਆਂ ਤੇ ਹੁਣ ਮੁਕਤਸਰ ਏਰੀਏ ਦੀਆਂ ਮੱਝਾਂ ਲੱਗੀਆਂ ਵਿਖਾਉਣ। ਬੂਰੀ ਆ ਤੇ ਥੋੜਾ ਜਿਹਾ ਨਾ ਟੈਂਪਰੇਚਰ ਜ਼ਿਆਦੇ ਆ ਤੇ ਮੈਂ ਨਾ ਸੂਣ ਵਾਲੀ ਆ। ਤੇ ਰੇਟ ਸੁਣ ਕੇ ਤੁਸੀਂ ਨਾ ਯਾਰ ਇਹ ਕਹੋਗੇ ਬਾਈ ਨੂੰ ਫੋਨ ਲਾ ਲਗੇ ਚੱਕ ਕੇ, ਕਿਉਂਕਿ ਮੇਰੀ ਗੱਲਬਾਤ ਹੋਈ ਆ। ਦੇਖੋ ਕਿਆ ਕਹਿਣੇ। ਮੋੜ ਲਿਆ ਯਾਰ, ਕੋਈ ਗੱਲ ਨਹੀਂ, ਮੋੜ ਲਾ ਮੋੜ ਲਾ। ਤੁਰ ਤੁਰ ਕੇ ਸੱਜਣੋ ਬਾਈ ਕਹਿੰਦਾ ਮੰਡੀ 'ਚ ਜੱਬ ਜਾਂਦੇ ਆ ਪਸ਼ੂ, ਕਿਉਂਕਿ ਕਦੇ ਕੋਈ ਆ ਗਿਆ ਖੋਲ ਕੇ ਵਿਖਾ ਦੇ ਯਾਰ, ਕਿਤੇ ਕੋਈ ਆ ਗਿਆ ਖੋਲੀ ਯਾਰ। ਤੇ ਪਸ਼ੂ ਸੱਜਣੋ ਇੱਕ ਤਾਂ ਗਰਮੀ ਇੰਨੀ ਆ, ਲੈ ਚੱਲ ਲੈ ਚੱਲ ਲੈ ਚੱਲ। ਤੇ ਇੱਕ ਸੱਜਣੋ ਜਿਹੜਾ ਆਉਂਦਾ ਉਹੀ ਕਹਿ ਦਿੰਦਾ ਖੋਲ ਕੇ ਵਿਖਾ ਦੇ। ਵੇਖੋ ਤੇ ਐਡਰੈਸ ਲੈ ਕੇ ਦੇ ਦਿੰਦਾ ਤੁਹਾਨੂੰ, ਜੇ ਪੂਰੀ ਚੰਗੇ ਦੁੱਧ ਵਾਲੀ ਮੈਂਹ ਲੱਭਦੇ ਸੀ ਤੇ ਬਾਈ ਨਾਲ ਕਨੈਕਟ ਕਰ ਲਿਓ। ਮੁਕਤਸਰ ਏਰੀਏ ਦੀਆਂ ਮਈਆਂ ਬਹੁਤ ਚੰਗੇ ਦੁੱਧ ਤੇ ਦੁੱਧ ਵਾਲੀਆਂ ਮਈਆਂ ਹੁੰਦੀਆਂ, ਕੋਈ ਐ ਨਹੀਂ ਗੱਲ। ਬਾਈ ਜੀ ਆਇਓ ਮਾੜਾ ਜਿਹਾ ਆਪਣਾ ਦੱਸੀਏ ਐਡਰੈਸ।
ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਆਪਣਾ ਨਾਂ ਕੀ ਆ?
ਮੇਰਾ ਨਾਂ ਜੱਜ ਹੈ ਜੀ।
ਜੱਜ। ਤੇ ਕਿਹੜਾ ਆਪਣਾ ਨਗਰ?
ਨਗਰ ਹੈ ਜੀ ਸਾਡਾ ਫਿਰੋਜ਼ਪੁਰ ਜ਼ਿਲ੍ਹਾ, ਗੁਰੂ ਹਰਸਹਾਏ ਮੰਡੀ।
ਗੁਰੂ ਹਰਸਹਾਏ ਮੰਡੀ।
ਹਾਂ, ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਆ। ਮੋਬਾਈਲ ਨੰਬਰ ਕੀ ਆਪਣਾ?
ਅਠਾਨਵੇਂ ਇੱਕ ਸੌ ਚੁਤਾਲੀ ਤੀਹ ਸੱਤ ਸੌ ਪੈਂਤੀ,
ਅਠਾਨਵੇਂ ਇੱਕ ਸੌ ਚੁਤਾਲੀ ਤੀਹ ਸੱਤ ਪੈਂਤੀ, ਇਹਦੇ ਤੇ ਕਰੇ ਕੋਈ ਕਨੈਕਟ।
ਤੀਹ ਸੱਤ ਪੈਂਤੀ ਜੀ।
ਇਹ ਬੂਰੀ ਮੈਂ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਵੀਰੇ, ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਦਿੰਦੀ ਰਹੀ।
ਦੂਜਾ ਸੂਆ ਤੇ ਪਹਿਲੇ ਸੂਏ ਸਤਾਰਾਂ ਦੁੱਧ ਦੇਗੀ।
ਹਾਂ ਹਾਂ, ਅਜੇ ਇਹਦੇ ਤੀਹ, ਅਜੇ ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਨੇ, ਸੱਤ ਦਿਨ ਪਏ ਨੇ।
ਐਤਕੀ ਫਿਰ ਦੇ ਜੂ ਵੀਹ ਦੁੱਧ। ਅੱਜ ਤੇਈ ਤਰੀਕ ਆ, ਜੇ ਸੱਤ ਦਿਨ ਪਏ ਆ।
ਹਾਂਜੀ ਹਾਂ।
ਤੇ ਇਹ ਟੀਕੇ ਟੂਕੇ ਕਿਹੜੇ ਦੀ ਕੋਈ ਪੁੱਛਿਆ ਕਿ ਨਹੀਂ?
ਨਹੀਂ, ਇੰਨਾ ਨਹੀਂ ਵੀਰੇ।
ਠੀਕ ਆ।
ਇਹਦਾ ਡੇਢ ਲੱਖ ਰੁਪਇਆ ਵੀਰੇ।
ਤੇ ਇਹ ਮੈਂ ਦਾ ਆਪਣੀ ਦਾ ਰੇਟ ਕੀ ਆ ਜੀ?
ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਦਾ ਰੇਟ ਆ। ਉਹਦੇ ਚੋਂ ਕਿੰਨਾ ਕੁ ਜਿਹੜਾ ਪਿਆਰ ਮੁਹੱਬਤ ਵੀ ਜਿਹੜਾ ਫੋਨ ਲਾਊਗਾ।
ਮੌਕੇ ਤੇ ਕਰ ਲਾਂਗੇ ਫਿਰ ਜਿਵੇਂ ਹੋਇਆ ਜੀ। ਹਾਂਜੀ ਹਾਂ, ਝੋਟੀ ਵਾਲਾ ਕੋਈ ਮੁੱਲ ਨਹੀਂ ਗਾ ਇਹਦਾ।
ਸੱਜਣੋ, ਮੈਂ ਬਹੁਤ ਵੱਡੀ ਆ, ਬਾਕੀ ਬਾਜ਼ਾਰ ਹੁਣ ਤੁਹਾਨੂੰ ਪਤਾ ਉਹੋ ਜਿਹਾ ਨਹੀਂ ਤਾਂ ਇਹੋ ਜਿਹੀਆਂ ਮਈਆਂ ਦੇ ਢਾਈ ਢਾਈ ਲੱਖ ਵੀ ਮੁੱਲ ਹੋ ਸਕਦੇ ਸੀ, ਕੋਈ ਵੱਡੀ ਗੱਲ ਨਹੀਂ। ਵੀਰੇ ਆ ਵੀ ਤੋਰ ਦੇ ਮਾੜੀ ਜੀ। ਜਿਹੜਾ ਨੰਬਰ ਤੁਹਾਨੂੰ ਮੈਂ ਲੈ ਕੇ ਦਿੱਤਾ ਸੱਜਣੋ, ਉਸੇ ਭਰਾ ਹਰਾਂ ਕੋਲੇ ਇਹ ਵੀ ਮੈਂ ਆ। ਮੱਝਾਂ ਚਾਰ ਆ, ਚਾਰਾਂ ਤੇ ਕੈਮਰਾ ਮਾਰ ਦੂੰਗਾ। ਇਹ ਇਹ ਸੂਈ ਸਵਾਈ ਆ ਨਾ ਜੀ?
ਸੂਈ ਬਾਈ ਸੋਲਾਂ ਕਿਲੋ ਦੁੱਧ ਦੇ।
ਸੋਲਾਂ ਕਿਲੋ ਦੁੱਧ ਤਿਆਰ ਆ, ਐਨੂੰ ਹੀ ਲੈ ਚੱਲ। ਇਹ ਕਿੰਨੇ ਦਿਨਾਂ ਦੀ ਸੂਈ ਆ ਜੀ?
ਆਹ ਬੱਚਾ ਤਾਜ਼ਾ ਜੀ, ਸੱਤ ਦਿਨ ਹੋ ਗਏ।
ਤੇ ਅੱਖਾਂ ਦੋਨਾਂ 'ਚ ਜਵਾਬ ਹੈਗੇ ਆ।
ਦੋਨਾਂ ਚਿੱਟੀਆਂ ਅੱਖਾਂ ਐਨ ਵਧੀਆ।
ਕਿਆ ਬਾਤ ਆ, ਵੇਖੋ ਸੱਜਣੋ, ਕਿਆ ਬਾਤ। ਲਿਆ ਵੀਰ ਲਿਆ, ਹੈਗੇ ਆ ਸੱਜਣੋ, ਦੋਨਾਂ ਅੱਖਾਂ 'ਚ ਹੀ ਜਵਾਬ ਹੈਗਾ। ਬਾਕੀ ਵਿਰਲ ਵੁਰਲ ਚੰਗੀ ਆ, ਥਣ ਚੰਗਾ ਚਵਾਈ ਵਾਲਾ, ਦੁੱਧ ਚੰਗਾ ਬਾਈ ਹਰਾਂ ਨੇ ਦੱਸਿਆ ਇਹਦੇ ਥੱਲੇ। ਬਾਕੀ ਮੰਡੀ ਆ, ਤੁਸੀਂ ਚੋ ਲੈਣਾ। ਤੇ ਸ਼ਾਹ ਜੀ, ਇਹ ਮੈਂ ਦੂਜਾ ਸੂਆ, ਬੱਚਾ ਇਹਦੇ ਕੋਲੇ ਕੀ ਆ ਜੀ?
ਦੂਜਾ ਸੂਆ ਜੀ, ਦੂਜਾ ਸੂਆ। ਬੱਚਾ ਕੱਟੀ ਹੈ ਜੀ ਮਗਰ, ਅਜੇ ਮੂੰਹੋਂ ਛਿੱਗੀ ਹੈ, ਦੂਜਾ ਸੂਆ।
ਕੱਟੀ ਮਗਰ ਆ ਗਈ। ਕਿਆ ਬਾਤ ਆ, ਬੜੀ ਤਗੜੀ ਮੈਂ ਬਣ ਜੂ ਹਨਾ ਜਦੋਂ ਨੂੰ ਜਵਾਨ ਹੋਊਗੀ।
ਹਾਂਜੀ ਹਾਂ, ਹਾਂਜੀ ਹਾਂ।
ਤੇ ਇਹਦਾ ਸ਼ਾਹ ਜੀ ਰੇਟ ਇੱਕ ਲੱਖ, ਠੀਕ ਆ,
ਇਹਦਾ ਵੀ ਇੱਕ ਅੱਸੀ ਹੈ ਜੀ, ਅੱਸੀ ਹਜ਼ਾਰ। ਸੋਲਾਂ ਕਿਲੋ ਦੁੱਧ ਤਿਆਰ ਹੈ ਅੱਜ।
ਸੋਲਾਂ ਕਿਲੋ ਸੱਜਣੋ ਦੁੱਧ ਇਹਦੇ ਕੋਲੇ ਜਿਹੜਾ ਤਿਆਰ ਆ। ਇੱਥੋਂ ਲੇਵਾ ਭਾਂਡਾ ਕਰੋ ਚੈੱਕ ਓਏ ਸੱਜਣੋ, ਵੇਖੋ ਕੀ ਕਹਿਣੇ ਆ ਨਾ, ਫੁੱਟਬਾਲ ਹੀ ਬੰਨੀ ਫਿਰਦੀ ਆ।
ਕਾ ਝੋਟੀ ਦੇ ਥੱਲੇ ਵੀ ਸੋਲਾਂ ਕਿਲੋ ਦੁੱਧ ਹੈ।
ਅੱਛਾ, ਆ ਝੋਟੀ ਥੱਲੇ ਵੀ ਸੋਲਾਂ ਕਿਲੋ। ਨੰਬਰ ਤੁਹਾਨੂੰ ਮੈਂ ਲੈਤਾ ਸੱਜਣੋ, ਵੇਖੋ ਕੀ ਕਹਿਣੇ। ਥਣ ਬਈ ਚਵਾਈ ਬੜੀ ਚੰਗੀ ਹੋ ਝੋਟੀ ਦੀ ਹਨਾ, ਕਿਆ ਬਾਤ।
ਬਹੁਤ ਚੁਆਈ ਦਾ ਤੇ ਸਾਰੀਆਂ ਦੀ ਇੱਕ ਤੋਂ ਇੱਕ ਹੈ।
ਇਹ ਇਹਦੇ ਇਹਦੇ ਬੱਚਾ ਕੀ ਹੈ ਜੀ?
ਇਹਦੀ ਵੀ ਕੱਟੀ ਹੈ ਜੀ।
ਇਹਦਾ ਰੇਟ ਕੀ ਆ ਸ਼ਾ
ਮੁੱਲ ਇੱਕੋ ਹੀ ਤਿੰਨਾਂ ਦਾ ਹੀ,
ਇਹਨਾਂ ਦਾ? ਪਹਿਲੀ ਦਾ ਕੀ ਦੱਸਿਆ?
ਇੱਕ ਅੱਸੀ, ਇੱਕ ਅੱਸੀ, ਇੱਕ ਅੱਸੀ।
ਠੀਕ ਆ। ਤੇ ਆਹ ਕੱਟੀ ਵੀ ਆਪਣੇ ਕੋਲ ਹੀ ਆ,
ਇਹ ਵੀ ਪਹਿਲਾਂ ਦੋਂਦੀ ਕੱਟੀ, ਬਾਰਾਂ ਕਿਲੋ ਦੁੱਧ ਆਈ, ਪੰਜ ਦਿਨਾਂ ਦੀ ਸੂਈ ਹੈ।
ਬਾਰਾਂ ਕਿਲੋ ਦੁੱਧ ਆ, ਦੁੰਦੀ ਕੱਟੀ ਆ, ਪਹਿਲਾ ਸੂਆ। ਬੱਚਾ ਇਹਦੇ ਕੋਲੇ
ਕੋਈ ਕੱਟਾ ਹੈ।
ਕੱਟਾ ਇਹਦੇ ਕੋਲੇ। ਇਹਦਾ ਰੇਟ?
ਇਹਦਾ ਡੇਢ ਲੱਖ ਰੁਪਏ।
ਇਹਦਾ ਡੇਢ ਲੱਖ ਰੁਪਈਆ। ਲਓ ਵੀ ਸੱਜਣੋ, ਟੌਪ ਦੇ ਨਗੀਨੇ ਹੀ ਆ ਇਹ ਭਰਾ ਕੋਲੇ ਵੀ ਚਾਰ, ਕਰਿਓ ਕਨੈਕਟ। ਸੱਜਣੋ, ਇੱਕ ਹੋਰ ਚੰਗੇ ਕੱਦ ਕਾਠ ਦੀ ਤੇ ਸਾਰੀ ਜੈਡ ਬਲੈਕ ਮੈਂ ਆਈ ਆ ਨਜ਼ਰ, ਸੋਚਿਆ ਯਾਰ ਇਹ ਵੀ ਤੁਹਾਡੇ ਨਾਲ ਸਾਂਝੀ ਕਰੀਏ। ਕੀ ਹਿਸਾਬ ਕਿਤਾਬ ਆ, ਡਿਟੇਲ ਵੀਰ ਤੋਂ ਲਵਾਂਗੇ ਆਪਾਂ। ਤੇ ਤੋਰ ਕਰੋ ਚੈੱਕ।
ਉਹ ਪਾਣੀ ਪਾ ਜਾ ਯਾਰ ਮਗਰਾ।
ਵੇਖੋ, ਸੂਈ ਆ ਮੈਂ ਹਨਾ ਵੀਰੇ?
ਹਾਂ, ਸੂਈ ਪਰਸੋਂ ਹੀ ਸੂਈ।
ਪਰਸੋਂ ਦੀ ਸੂਈ ਆ। ਕਿਹੜਾ ਸੂਆ ਸੂਪੀ ਭਰਾ?
ਸੂਆ ਤੀਜਾ।
ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ ਤੇ ਪਰਸੋਂ ਦੀ ਸੂਈ ਆ। ਤੇ ਕੱਦ ਕਾਠ ਤੇ ਵੇਟ ਦੀ ਗੱਲ ਕਰੀਏ ਤਾਂ ਸੱਜਣੋ ਅੰਨ ਤੋਲਿਆ ਮਿਣਿਆ ਹੀ ਆ ਕਰਮ ਵਾਲੀ ਦਾ। ਬਹੁਤ ਸਾਂਭੀ ਆ ਕਿਸੇ ਭਰਾ ਨੇ ਜਿਹਨੇ ਵੀ ਸਾਂਭੀ ਆ। ਤੇ ਬਾਕੀ ਨਾ ਥੱਲਿਓਂ ਥੋੜੇ ਜਿਹੇ ਥਣ ਜ਼ਰੂਰ ਜੋੜਦੀ ਆ। ਲਿਆ ਵੀਰੇ, ਆਪਣਾ ਪਿੰਡ ਕਿਹੜਾ ਮੇਰੇ ਭਰਾ ਦਾ?
ਫਿਰੋਜ਼ਪੁਰ।
ਫਿਰੋਜ਼ਪੁਰ ਸ਼ਹਿਰ?
ਨਾ, ਨਾਲ।
ਹਾਂ, ਪਿੰਡ ਕਿਹੜਾ ਉੱਥੇ? ਆ ਜਾ ਬੰਨ ਕੇ। ਕਿਹੜਾ ਵੀਰ ਦਾ ਨਗਰ?
ਬਾਰੇ ਕੀ ਬਾਰੇ।
ਬਾਰੇ ਕੀ?
ਹਾਂ।
ਠੀਕ ਹੈਗਾ। ਮੋਬਾਈਲ ਨੰਬਰ ਕੀ ਆ?
ਚੁਰਾਨਵੇਂ ਇੱਕ ਛਿਹੱਤਰ ਜ਼ੀਰੋ ਚੁਰੰਜਾ ਅਠਾਹਠ
ਹਾਂਜੀ, ਚੁਰਾਨਵੇਂ ਇੱਕ ਛਿਹੱਤਰ
ਜ਼ੀਰੋ ਚੁਰੰਜਾ ਅਠਾਹਠ ਅਠਾਹਠ।
ਜ਼ੀਰੋ ਚੁਰੰਜਾ ਅਠਾਹਠ। ਇਹ ਮੈਂ ਤੀਜਾ ਸੂਆ ਤੇ ਬੱਚਾ ਇਹਦੇ ਕੋਲੇ ਵੀਰੇ?
ਇਹਦੇ ਮਾਰੇ ਕੱਟਾ ਜੀ।
ਰੇਟ ਇਹਦਾ ਸ਼ਾਹ ਜੀ?
ਰੇਟ ਇੱਕ ਬਾਈ।
ਇੱਕ ਲੱਖ ਤੇ ਬਾਈ ਹਜ਼ਾਰ।
ਹਾਂ।
ਤੇ ਵੀਰੇ ਦੂਜੇ ਸੂਏ ਕਿੰਨਾ ਕੁ ਦੁੱਧ ਦੇਗੀ ਕਰਮਾਂ ਵਾਲੀ ਇਹ?
ਦੁੱਧ ਨੇ ਦੂਜੇ ਸੇ ਦਿੱਤਾ ਪੰਦਰਾਂ ਕਿਲੋ।
ਪੰਦਰਾਂ ਕਿਲੋ ਇਹਦੇ ਮਾਲਕਾਂ ਨੇ ਦੱਸਿਆ।
ਹਾਂਜੀ ਹਾਂਜੀ।
ਐਤਕੀ ਦੇ ਦੂ ਸੋਲਾਂ ਪੰਦਰਾਂ ਸੋਲਾਂ ਖੁੱਲਾ ਹਨਾ, ਦੇ ਦੂਗੀ ਹਨਾ।
ਹਾਂ, ਐਤਕੀ ਦੇਊ ਸਤਾਰਾਂ ਅਠਾਰਾਂ ਕਿਲੋ ਦੁੱਧ। ਪਰਸੋਂ ਹੀ ਸੂਈ ਫਿਰ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਬੋਲੀ ਹੈਗੀ।
ਹਾਂਜੀ ਹਾਂਜੀ ਹਾਂਜੀ, ਨੀਲੀ ਦੀ।
ਆਹ ਕੱਟੀ ਵੀ ਆਪਣੀ ਆ? ਕੱਢੀ ਵੀਰੇ। ਲਓ ਵੀ ਸੱਜਣੋ, ਆਹ ਬੜੀ ਸੋਹਣੀ ਕੱਟੀ ਆ ਇੱਕ ਬਾਈ ਕੋਲੇ ਹੋਰ ਬਣ ਗਈ। ਸੱਜਣੋ, ਨੀਲੀ ਦੀ ਟੇਢਾ ਕੱਟ ਆ, ਬਹੁਤ ਪਿਆਰੀ ਕੱਟੀ ਆ। ਵੇਖੋ, ਦੂਜਾ ਸੂਆ।
ਦੂਜਾ
ਇਹਦਾ ਰੇਟ ਕੀ ਰਹੂਗਾ ਆਹ ਨੀਲੀ ਰਾਵੀ ਦੀ ਝੋਟੀ ਦਾ?
ਕਿਹਦਾ ਜੀ? ਇਹਦਾ ਇੱਕ ਲੱਖ ਸੱਤ ਹਜ਼ਾਰ ਰੁਪਏ।
ਇੱਕ ਲੱਖ ਤੇ ਸੱਤ ਹਜ਼ਾਰ। ਬੱਚਾ ਇਹਦੇ ਕੋਲੇ ਕੀ ਆ?
ਕੱਟੀ ਹੈ ਮਗਰ ਜੀ।
ਕੱਟੀ ਮਗਰ ਆ। ਤੇ ਹੁਣ ਬੋਲਾ ਕਿੰਨਾ?
ਬੋਲਾ ਇਥਲੇ ਹੈਗਾ ਜੀ ਬਾਰਾਂ ਕਿਲੋ।